ਸਤਿ ਸ਼੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਨਵੀਆਂ ਭਰਤੀਆਂ ਕੱਢ ਦਿੱਤੀਆਂ ਗਈਆਂ। ਯੋਗਤਾ ਦੀ ਗੱਲ ਕਰੀਏ, ਸਿਰਫ ਦਸਵੀਂ ਤੇ ਡਿਪਲੋਮਾ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਜੀ ਪੋਸਟਾਂ ਦੀ। P S P C L 'ਚ ਨਿਊ ਰਿਕੁਆਇਰਮੈਂਟ ਆਈ ਹੈ ਜੀ, ਠੀਕ ਹੈ। ਪੱਚੀ ਸੌ ਪੋਸਟਾਂ ਆਈਆਂ ਨੇ ਜੀ, ਜਿਹਦੇ ਵਿੱਚ ਅੱਠ ਸੌ ਸੈਂਤੀ ਕੁੜੀਆਂ ਲਈ ਨੇ ਜੀ, ਸੋਲਾਂ ਸੌ ਤਰੇਹਠ ਜੋ ਮੁੰਡਿਆਂ ਲਈ ਪੋਸਟਾਂ ਰਹਿ ਜਾਣੀਆਂ। ਰੈਗੂਲਰ ਭਰਤੀ ਹੈ ਜੀ। ਕਿਵੇਂ ਅਪਲਾਈ ਕਰਨੀ, ਸਾਰੀ ਡਿਟੇਲ ਨੂੰ ਦੇਖਦੇ ਹਾਂ ਜੀ। ਨਵੀਂ ਅਪਡੇਟ ਆ ਗਈ ਹੈ, ਫੁੱਲ ਨੋਟੀਫਿਕੇਸ਼ਨ ਵੀ ਆ ਗਿਆ ਜੀ। ਹਾਂਜੀ, ਹੁਣ ਗੱਲ ਕਰਦੇ ਹਾਂ ਜੀ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਵੱਲੋਂ ਪੋਸਟਾਂ ਕੱਢ ਦਿੱਤੀਆਂ ਗਈਆਂ। P S P C L 'ਚ ਪੋਸਟਾਂ ਆ ਗਈਆਂ ਨੇ ਜੀ। ਉਹਨਾਂ ਰਿਕੁਆਇਰਮੈਂਟ ਨੋਟਿਸ ਜਾਰੀ ਕਰ ਦਿੱਤਾ ਹੈ ਜੀ। ਉਹਨਾਂ ਨੇ ਕਿਹਾ P S P C L has advertise ਪੱਚੀ ਸੌ ਅਸਾਮੀਆਂ, ਠੀਕ ਹੈ ਜੀ। ਪੱਚੀ ਸੌ ਪੋਸਟਾਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ ਹੈ ਜੀ। ਇਹ ਹੈਗੀਆਂ ਅਸਿਸਟੈਂਟ ਲਾਈਨਮੈਨ ਦੀਆਂ, ਠੀਕ ਹੈ ਜੀ। ਐਡਵਰਟਾਈਜ਼ਮੈਂਟ ਉਹਨਾਂ ਨੇ ਕਿਹਾ ਸੀ ਆਰ ਏ ਤਿੰਨ ਸੌ ਇੱਕ ਤੇਈ ਦੇ ਤਹਿਤ ਹੈ ਜੀ, ਠੀਕ ਹੈ ਜੀ। ਇਸ ਦੀ ਐਪਲੀਕੇਸ਼ਨ ਦੀ ਜੋ ਸਟਾਰਟਿੰਗ ਡੇਟ ਰਹਿ ਜਾਣੀ ਛੱਬੀ ਬਾਰਾਂ ਤੋਂ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਅਤੇ ਆਹ ਉਹਨਾਂ ਦੀ ਵੈਬਸਾਈਟ ਹੈ ਜੀ, ਇਹਦੇ 'ਤੇ ਤੁਸੀਂ ਡਿਟੇਲ ਚੈੱਕ ਕਰ ਸਕਦੇ ਹੋ ਜਿਹੜੀ ਐਡਵਰਟਾਈਜ਼ਮੈਂਟ ਆਈ ਹੈ ਜੀ। Chief engineer H D R P S P C L Patiala ਵੱਲੋਂ ਇਹ ਪੋਸਟਾਂ ਕੱਢੀਆਂ ਗਈਆਂ ਜੀ, ਠੀਕ ਹੈ ਜੀ। ਇਹ ਨੋਟੀਫਿਕੇਸ਼ਨ ਆ ਗਿਆ, ਦੁਬਾਰਾ ਫਿਰ ਤੁਹਾਨੂੰ ਦੱਸ ਦਈਏ ਜੀ, ਪੱਚੀ ਸੌ ਪੋਸਟਾਂ ਨੇ ਜੀ, ਠੀਕ ਹੈ ਜੀ। ਅਸਿਸਟੈਂਟ ਲਾਈਨਮੈਨ ਦੀਆਂ ਪੋਸਟਾਂ ਰਹਿ ਜਾਣੀਆਂ ਜੀ। ਇਹ ਐਡਵਰਟਾਈਜ਼ ਨੰਬਰ ਹੈਗਾ ਸੀ ਆਰ ਏ ਤਿੰਨ ਸੌ ਇੱਕ ਤੇਈ ਦੇ ਤਹਿਤ ਹੈ ਜੀ, ਠੀਕ ਹੈ ਜੀ। ਔਨਲਾਈਨ ਐਪਲੀਕੇਸ਼ਨ ਫਿਲ ਹੋਣੇ ਆ, ਠੀਕ ਹੈ ਜੀ। ਜਿਹੜੀ ਸਟਾਰਟਿੰਗ ਡੇਟ ਰਹਿ ਜਾਣੀ ਐਪਲੀਕੇਸ਼ਨਾਂ ਦੀ, ਉਹ ਰਹਿ ਜਾਣੀ ਛੱਬੀ ਬਾਰਾਂ ਦੋ ਹਜ਼ਾਰ ਤੇਈ, ਠੀਕ ਹੈ ਜੀ, ਪੰਦਰਾਂ ਇੱਕ ਦੋ ਹਜ਼ਾਰ ਚੌਵੀ ਤੱਕ। ਛੱਬੀ ਬਾਰਾਂ ਤੋਂ ਲੈ ਕੇ ਤੁਸੀਂ ਪੰਦਰਾਂ ਇੱਕ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਦੋ ਹਜ਼ਾਰ ਚੌਵੀ ਤੱਕ। ਇਸ ਤੋਂ ਇਲਾਵਾ ਉਹਨਾਂ ਨੇ ਆਹ ਵੈਬਸਾਈਟ ਦਿੱਤੀ ਹੈ ਜੀ। ਇਸ ਵੈਬਸਾਈਟ 'ਤੇ ਤੁਸੀਂ ਲੌਗਇਨ ਕਰ ਲੈਣਾ ਜੀ, ਇੱਥੇ ਚੈੱਕ ਕਰਦੇ ਰਹਿਣਾ ਨਵੀਂ ਅਪਡੇਟ ਜੋ ਵੀ ਆਉਂਦੀ ਹੈ ਜੀ।
ਹਾਂਜੀ, ਹੁਣ ਗੱਲ ਕਰਦੇ ਹਾਂ P S P C L ਦੇ ਜੋ ਲਾਈਨਮੈਨ ਦੇ ਭਰਤੀ ਆਈ ਸੀ, ਉਹਦਾ ਫੁੱਲ ਨੋਟੀਫਿਕੇਸ਼ਨ ਆ ਗਿਆ ਜੀ, ਠੀਕ ਹੈ ਜੀ। ਆਓ ਹੁਣ ਜਾਣਦੇ ਹਾਂ ਪੂਰੀ ਡਿਟੇਲ। ਇਹ ਐਡਵਰਟਾਈਜ਼ ਨੰਬਰ ਸੀ ਆਰ ਏ ਤਿੰਨ ਸੌ ਇੱਕ ਤੇਈ ਦੇ ਤਹਿਤ ਸੀਗਾ ਜੀ। ਇਹਦੀ ਸ਼ਾਰਟ ਡਿਟੇਲ ਇਸ ਪ੍ਰਕਾਰ ਹੈ ਜੀ। ਇੰਪੋਰਟੈਂਟ ਡੇਟ ਦੀ ਗੱਲ ਕਰੀਏ, ਛੱਬੀ ਬਾਰਾਂ ਰਹਿ ਜਾਣੀ ਹੈ, ਠੀਕ ਹੈ। ਪੰਦਰਾਂ ਇੱਕ ਚੌਵੀ ਤੱਕ ਸਵੇਰੇ ਬਾਰਾਂ, ਦੁਪਹਿਰ ਬਾਰਾਂ ਵਜੇ ਤੱਕ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋ ਜੀ, ਠੀਕ ਹੈ। ਐਗਜ਼ਾਮ ਹੋਵੇਗਾ ਜੀ, ਠੀਕ ਹੈ ਜੀ। ਇਹਦੀ ਡੇਟ ਜਲਦ ਆਵੇਗੀ। ਆਓ ਹੁਣ ਜਾਂਦੇ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਨੌ ਸੌ ਚੁਤਾਲੀ B C, E W S ਤੇ ਜਨਰਲ ਦੀ ਫੀਸ ਰਹਿ ਜਾਣੀ, ਠੀਕ ਹੈ ਜੀ, ਨੌ ਸੌ ਚੁਤਾਲੀ ਰੁਪਏ। ਐਸ ਸੀ ਤੇ ਪੀ ਐਚ ਦੀ, ਠੀਕ ਹੈ ਜੀ, ਪੰਜ ਸੌ ਨੱਬੇ ਰੁਪਏ ਫੀਸ ਰਹਿ ਜਾਣੀ। ਔਨਲਾਈਨ ਪੇਮੈਂਟ ਪੇ ਹੋਣੀ ਹੈ ਜੀ। ਆਪਦੇ ਡੈਬਿਟ ਤੇ ਕ੍ਰੈਡਿਟ ਕਾਰਡ ਤੋਂ ਤੁਸੀਂ ਆਪਣੀ ਪੇਮੈਂਟ ਪੇ ਕਰ ਸਕਦੇ ਹੋ ਜੀ। ਏਜ ਲਿਮਟ ਦੀ ਗੱਲ ਕਰੀਏ, ਅਠਾਰਾਂ ਤੋਂ ਸੈਂਤੀ ਸਾਲ ਹੈ ਜੀ, ਠੀਕ ਹੈ। ਏਜ ਰਿਲੈਕਸੇਸ਼ਨ ਤੁਹਾਨੂੰ ਦਿੱਤਾ ਜਾਊਗਾ। ਪੋਸਟਾਂ ਦੀ ਗੱਲ ਕਰੀਏ, ਠੀਕ ਹੈ ਜੀ, ਤਾਂ ਨੈਗੇਟਿਵਿਟੀ ਮਾਰਕਿੰਗ ਨਹੀਂ ਹੋਣੀ, ਠੀਕ ਹੈ ਜੀ। ਔਨਲਾਈਨ ਪੇਪਰ ਹੋਵੇਗਾ, ਠੀਕ ਹੈ। ਸੌ ਨੰਬਰ ਦਾ ਪੇਪਰ ਹੋਊਗਾ ਜੀ, ਠੀਕ ਹੈ ਜੀ, ਜਿਹਦੇ ਵਿੱਚ ਪੰਜਾਬੀ, ਜਨਰਲ ਨੌਲੇਜ, ਰੀਜਨਿੰਗ ਤੇ ਮੈਥ ਆਵੇਗਾ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਕੁਆਲੀਫਿਕੇਸ਼ਨ I T I ਦੇ ਡਿਪਲੋਮਾ ਰਹਿ ਜਾਣਾ ਜੀ, ਠੀਕ ਹੈ ਜੀ। I T I ਪਾਸ ਹੋਣੀ ਚਾਹੀਦੀ ਹੈ ਅਤੇ ਤੁਹਾਡੇ ਕੋਲੇ ਟੈਂਥ ਪਾਸ ਹੋਣੀ ਚਾਹੀਦੀ ਹੈ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਜੀ।